ਆਹ ਦੇਖੋ ਜੀ, ਮੈਂ ਅੰਨਪੂਰਨਾ ਰੈਸਟੋਰੈਂਟ ਗੁਰਦਾਸਪੁਰ ਪਰਿਵਾਰ ਨਾਲ ਖਾਣਾ ਖਾਣ ਆਇਆ ਸੀ ਔਰ ਤੁਸੀਂ ਇਹ ਦੇਖ ਸਕਦੇ ਸਾਹਮਣੇ ਚਾਵਲ ਪਏ, ਚਾਵਲ ਵਿੱਚ ਕੀੜਾ ਸੀ। ਜਿੱਥੇ ਵੀ ਇਹ ਚਾਵਲ ਵਿੱਚ ਕੀੜਾ ਪਿਆ ਸੀ ਔਰ ਅਸੀਂ ਚਾਵਲ ਅੱਧੇ ਤੋਂ ਵੱਧ ਖਾ ਚੁੱਕੇ ਸੀ, ਉਹ ਥੋੜ੍ਹੇ ਜਿਹੇ ਰਹਿ ਗਏ ਸੀ। ਔਰ ਇਹਨਾਂ ਦਾ ਦੇਖ ਲਓ ਹਾਲ ਵੀ ਇਹ ਚੌਲਾਂ 'ਚ ਕੀੜਾ ਨਿਕਲਿਆ ਤੇ ਜਦੋਂ ਇਹਨਾਂ ਨੂੰ ਪੁੱਛਿਆ ਇਹਨਾਂ ਦੇ ਮੈਨੇਜਰ ਨੂੰ, ਉਹ ਕਹਿੰਦਾ ਜੀ ਇਹ ਕੋਈ ਗੱਲ ਨਹੀਂ, ਇਹ ਕਹਿੰਦੇ ਸਪਰੇਅ ਕੀਤੀ, ਗਲਤੀ ਨਾਲ ਆ ਗਿਆ ਹੋਣਾ। ਦੱਸੋ ਜੀ, ਕੀੜੇ ਸਪਰੇਅ ਕਰਦੇ ਨੇ ਤੇ ਕੀੜੇ ਖਵਾਈ ਜਾਂਦੇ ਸਾਨੂੰ। ਇਹ ਤੁਸੀਂ ਹਾਲਾਤ ਵੇਖ ਲਓ ਵੀ ਮੇਨ ਜਿਹੜੇ ਰੈਸਟੋਰੈਂਟ ਸ਼ਹਿਰ ਦੇ ਜਿਹੜੇ ਕਹਿੰਦੇ ਵੀ ਅਸੀਂ ਬੜਾ ਵਧੀਆ ਖਾਣਾ ਖਵਾਉਂਦੇ ਹਾਂ, ਔਰ ਤੁਸੀਂ ਦੇਖ ਲਓ ਵੀ ਇਹ ਚੌਲਾਂ ਵਿੱਚ ਕੀੜੇ ਪਾਵਾ ਦੇ ਰਹੇ। ਇਹ ਦੱਸੋ ਵੀ ਕਿੰਨਾ ਕੁ ਵਧੀਆ ਕੰਮ ਕਰ ਰਹੇ ਆ। ਅਸੀਂ ਤਾਂ ਸਾਨੂੰ ਦੇਖਦੇ ਵੀ ਇੱਥੇ ਹੋਟਲ ਦੇ ਮੈਨੇਜਰ ਸਾਹਿਬ ਖੜੇ ਨੇ ਔਰ ਇਹ ਦੇਖ ਲਓ ਕੋਈ ਖਾਣਾ ਪਿਆ ਆ। ਉਹਨਾਂ ਨੂੰ ਪੁੱਛਿਆ, ਦੱਸਦੇ ਪੁੱਛਦੇ ਆ ਕਿ ਭਾਈ ਸਾਹਿਬ, ਆ ਜਿਹੜਾ ਤੁਸੀਂ ਇੱਥੇ ਜਿਹੜਾ ਖਾਣਾ ਖਵਾ ਰਹੇ ਹੋ, ਚੌਲਾਂ ਵਿੱਚ ਤੇ ਕੀੜੇ ਪਾ ਰਹੇ ਹੋ, ਭਾਈ ਸਾਹਿਬ, ਇਹ ਜਿਹੜਾ ਚੌਲਾਂ 'ਚ ਕੀੜੇ ਪਾ ਰਹੇ, ਕੀ ਕਹਿੰਦੇ ਤੁਸੀਂ ਇਹਦੇ ਬਾਰੇ? ਚੌਲਾਂ ਤੁਹਾਡੇ 'ਚ ਕੀੜਾ ਨਿਕਲਿਆ, ਕੀ ਕਹਿੰਦੇ ਇਹਦੇ ਬਾਰੇ?
ਗਲਤੀ ਨਾਲ ਹੋ ਗਿਆ ਸਰ, ਇੱਦਾਂ ਨਹੀਂ ਹੁੰਦਾ ਸਾਡੇ ਕੋਲ।
ਆਹ ਕੀ ਸਾਹਮਣੇ ਤੁਹਾਡੇ?
ਨਹੀਂ, ਉਹ ਤਾਂ ਹੈਗਾ ਸਰ ਸਾਹਮਣੇ, ਪਰ ਕੱਲ ਸਪਰੇਅ ਸਪਰੂ ਮਾਰੀ ਹੈ, ਗਲਤੀ ਦੇ ਨਾਲ।
ਸਪਰੇਅ ਮਾਰੀ ਚੌਲਾਂ 'ਚ ਪਾ ਦਿਓ ਕੋਈ?
ਨਹੀਂ ਨਹੀਂ ਸਰ, ਪਰ ਗਲਤੀ ਨਾਲ ਹੀ ਹੋਇਆ, ਕਦੀ ਅੱਜ ਅੱਜ ਤੱਕ ਇਹੋ ਜਿਹਾ ਲਾਂਭਾ ਨਹੀਂ ਆਇਆ ਸਾਡੇ ਕੋਲ।
ਆਹ ਕੀ ਆ? ਜਦੋਂ ਮੈਨੂੰ ਆ ਗਿਆ ਤਾਂ ਫਿਰ ਕੀ ਅਸੀਂ ਵੇਖਿਆ ਨਹੀਂ ਕਦੀ ਇਹ ਤੁਹਾਡਾ?
ਨਹੀਂ ਸਰ, ਇੰਨਾ ਜੋ ਪੁਰਾਣਾ ਰੈਸਟੋਰੈਂਟ ਚੱਲਦਾ ਪਿਆ, ਕੋਈ ਇਹੋ ਜਿਹੀ ਗੱਲ ਨਹੀਂ ਅੱਜ ਤੱਕ ਨਹੀਂ ਹੋਈ।
ਤੁਸੀਂ ਦੇਖ ਸਕਦੇ ਵੀ ਇਹ ਅਜੇ ਤੱਕ ਆਪਣੀ ਗਲਤੀ ਮੰਨਣ ਨੂੰ ਤਿਆਰ ਨਹੀਂ, ਕਹੀ ਜਾਂਦੇ ਜੀ ਪਹਿਲੀ ਵਾਰੀ ਹੋਇਆ। ਇਹ ਦੱਸੋ ਕਿ ਆਪਣੀ ਗਲਤੀ ਮੰਨਦੇ ਨਹੀਂ, ਕਹਿੰਦੇ ਜੀ ਪਹਿਲੀ ਵਾਰੀ ਹੋਇਆ, ਅੱਜ ਤੱਕ ਤੁਹਾਡਾ ਹੋਇਆ ਨਹੀਂ। ਇਹਦਾ ਹੁਣ ਇਲਾਜ ਅੱਗੇ ਮੈਂ ਸ਼ਿਕਾਇਤ ਕਰਾਂਗਾ ਡੀਐਚਓ ਨੂੰ ਜਾ ਕੇ ਤੇ ਡੀ ਸਾਹਿਬ ਨੂੰ। ਬਾਕੀ ਬਾਅਦ 'ਚ ਦੇਖਦੇ ਕੀ ਬਣਦਾ ਜੀ।